ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂ ਕਲਾਂ, ਠੀਕ ਹੈ ਜੀ, ਜਿਹੜਾ ਵੱਡਾ ਪਿੰਡ ਆ ਸੰਧੂ। ਤੇ ਬਾਈ ਕੋਲ ਬੱਸੇ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਆ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹਾਂਜੀ, ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਸਤਾਈ।
ਹਾਂ ਬਾਈ, ਆਪਣੇ ਕੋਲ ਕਿੰਨੀਆਂ ਗਾਈਆਂ ਅੱਜ ਆਪ ਬੱਸੀਆਂ ਵਿਕਾਊ ਜੀ?
ਆਪਣੇ ਕੋਲ ਵੀਰੇ ਪੰਜ ਵੱਛੀਆਂ ਨੇ, ਚਾਰ ਐਚ ਐਫ ਮੰਨ ਲਓ, ਇੱਕ ਐਰ ਸ਼ਹਿਰ ਆ, ਤਿੰਨ ਐਚ ਐਫ ਨੇ ਗੀਆਂ, ਇੱਕ ਜਰਸੀ ਦਾ ਹੈ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆ ਜਰਸੀ ਦਾ ਦੱਸ ਦਿਓ ਜੀ।
ਇਹਦੀ ਵੀਰੇ ਸਾਢੇ ਕੁ ਪੰਜ ਮੰਥ ਦੀ ਏਜ ਆ, ਲੈਮਨ ਹੈਡ ਦੀ ਖੋਦਾ ਇਹ।
ਠੀਕ ਹੈ ਜੀ।
ਹਾਂਜੀ, ਟੈਪਨ ਦੀ ਇਹਦੀ ਮਦਰ ਸੀ, ਤੇਤੀ ਕਿਲੋ ਦਾ ਮਦਰ ਰਿਕਾਰਡ ਸੀਗਾ।
ਠੀਕ ਹੈ ਜੀ।
ਥੱਲੇ ਝੋਲੀ ਦੇਖੋ ਬੱਚੇ ਦੀ, ਕੁਆਲਿਟੀ ਟੌਪ ਹੀ ਹੈ ਜਮਾਂ।
ਹਾਂਜੀ ਹਾਂਜੀ,
ਥਣ ਚਾਰ ਹੀ ਆ ਨਿਖੜਵੇਂ, ਫੋਰ ਸ਼ਾਨ ਦਾ ਨਿਸ਼ਾਨ ਕਿਸੇ ਵੀ ਜਾਨਵਰ ਦੇ ਹੋਊਗਾ।
ਠੀਕ ਹੈ ਜੀ।
ਸੋਹਣੀ ਹਾਈਟ ਲੈਂਥ ਆ ਤੇ ਫੇਸ ਦੀ ਜਿਹੜੀ ਬਿਊਟੀ ਉਹ ਦੇਖ ਲਓ ਤੁਸੀਂ,
ਠੀਕ ਹੈ ਜੀ, ਸਹੀ ਗੱਲ ਹੈ, ਫੇਸ ਬਹੁਤ ਸੋਹਣਾ। ਠੀਕ
ਬਹੁਤ ਸੋਹਣੀ ਬੱਚੀ ਹੈ ਬਾਈ, ਸੋਹਣਾ ਕੱਦ ਕਾਠ ਹੈਗਾ ਤੇ ਚੰਗਾ ਹੀ ਰਿਕਾਰਡ ਆ ਬੱਚੀ ਦਾ।
ਠੀਕ ਹੈ ਜੀ। ਠੀਕ, ਕਿੰਨੇ ਟਾਈਮ ਦੀ ਵੀਰੇ?
ਇਹ ਬਾਈ ਮੰਨ ਲਾ ਵੀ ਇੱਕੀ ਤਰੀਕ ਨੂੰ ਆ, ਪੰਜ ਮਹੀਨੇ ਦੀ ਹੋਊ।
ਠੀਕ ਹੈ ਜੀ। ਰੇਟ ਭਰਾ ਦਾ?
ਹਾਂ, ਇਹਦਾ ਰੇਟ ਬਾਈ ਛੱਬੀ ਹਜ਼ਾਰ ਰੁਪਏ।
ਛੱਬੀ ਹਜ਼ਾਰ, ਠੀਕ ਹੈ ਜੀ।
ਹਾਂਜੀ,
ਹਾਂਜੀ, ਅਗਲੀ ਦੂਜੀ ਦਾ ਦੱਸੋ ਯਾਰ ਸਰ।
ਇਹ ਬਾਈ ਯਾਰ ਸ਼ਹਿਰ ਹੈਗੀ ਵਾੜ ਵਾੜ ਦੇ ਸੀਮਨ ਦੀ ਜਿੰਦਰ ਦੀ, ਤੇ ਇਹਦੀ ਤੇਰਾਂ ਕੁ ਮੰਥ ਏਜ ਹੈਗੀ ਤੇ ਥਣ ਥੁਣ ਵਾਲੇ ਸਾਫ ਆ ਚਾਰ।
ਹਾਂਜੀ ਹਾਂਜੀ, ਠੀਕ ਹੈ ਜੀ।
ਮੰਨ ਲਓ ਪੈਂਤੀ ਛੱਤੀ ਕਿਲੋ ਵਾਲਿਆਂ ਤੋਂ ਲੈ ਕੇ ਬਿਆਲੀ ਤਰਤਾਲੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇ ਆਪਣੇ ਕੋਲੇ ਇਹ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸੋਹਣੀ ਫੇਸ ਦੀ ਆ, ਮੰਨ ਲਓ ਅੱਜ ਹੀ ਆਇਆ ਸੀ ਮਾਲ, ਨਵਾਇਆ ਧਮਾਇਆ ਨਹੀਂ ਗਿਆ, ਮੀਂਹ ਮੂੰਹ ਦਾ ਮੌਸਮ ਸੀ, ਤੁਹਾਨੂੰ ਪਤਾ ਹੀ ਹੈਗਾ।
ਠੀਕ ਹੈ ਜੀ, ਠੀਕ ਹੈ।
ਤੇ ਇਹਦੀ ਤੇਰਾਂ ਕੁ ਮੰਥ ਏਜ ਹੈਗੀ ਤੇ ਜਿਹੜਾ ਮਿਲਕ ਰਿਕਾਰਡ ਸੀ ਬਈ ਪੈਂਤੀ ਛੱਤੀ ਕਿਲੋ ਦਾ ਹੈਗਾ ਤੇ ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ ਜੀ।
ਇਹ ਇਹਦਾ ਰੇਟ? ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਪੈਂਤੀ ਹਜ਼ਾਰ ਰੁਪਇਆ ਰੇਟ ਹੈ ਜੀ।
ਹਾਂਜੀ,
ਹਾਂਜੀ ਬਈ, ਇਹ ਤੀਜੀ ਦਾ ਦੱਸੋ ਜੀ।
ਅੱਗੇ ਬਾਈ ਇਹ ਤੀਜੇ ਨੰਬਰ ਤੇ ਆਪਣੇ ਕੋਲੇ ਸਨੋਮੈਨ ਬੁੱਲ ਦੀ ਵੱਛੀ ਹੈਗੀ ਇਹ ਏ ਬੀ ਐਸ ਦੀ।
ਹਾਂਜੀ, ਠੀਕ ਹੈ ਜੀ।
ਤਾਂ ਤੋਂ ਪਿੱਠ ਪੁੜੇ ਦੀ ਚੌੜਾਈ, ਹਾਈਟ, ਲੈਂਥ, ਸਟਰਕਚਰ ਵੱਛੀ ਦਾ ਬਹੁਤ ਸੋਹਣਾ। ਥਣ ਆਪਣੇ ਸਾਰੇ ਜਾਨਵਰਾਂ ਦੇ ਚਾਰ ਚਾਰ ਹੀ ਹੋਣਗੇ, ਜੇ ਪੰਜਵੇਂ ਦਾ ਨਿਸ਼ਾਨ ਹੋਊਗਾ ਆਪਾਂ ਵੱਛੀ ਵੀ ਮੁਫਤ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਆਪਣੀ ਇੰਨੀ ਕੁ ਤਸੱਲੀ ਆ, ਇੰਨੀ ਕੁ ਗਰੰਟੀ ਆਪਣੀ।
ਠੀਕ ਹੈ ਜੀ।
ਵੱਛੀ ਦਾ ਜਿਹੜਾ ਸਟਰਕਚਰ ਆ, ਵੱਛੀ ਦੀ ਜਿਹੜੀ ਕੁਆਲਿਟੀ ਹੈਗੀ ਉਹ ਦੇਖਿਓ ਤੁਸੀਂ, ਵੱਛੀ ਦਾ ਜਿਹੜਾ ਫੇਸ ਆ ਉਹ ਦੇਖ ਲਿਓ, ਬਹੁਤ ਸੋਹਣੀ ਹੈਗੀ, ਬਹੁਤ ਸੋਹਣੇ ਸਟਰਕਚਰ ਦੀ ਵੱਛੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੁੱਲ ਇਹਦਾ ਕਰਾਉਣ ਨੂੰ ਬਾਈ ਚਾਹੇ ਪੰਤਾਲੀ ਕਰਾ ਲਓ, ਪੰਜਾਹ ਕਰਾ ਲਓ, ਆਪਾਂ ਚਾਲੀ ਹਜ਼ਾਰ ਰੁਪਏ ਦੀ ਜਿਸ ਨੂੰ ਦੇਣੀ ਆ ਵੱਛੀ ਇਹ।
ਠੀਕ ਹੈ ਜੀ, ਠੀਕ।
ਹਾਂਜੀ
ਲਓ ਭਰਾ, ਇਹ ਹੋ ਗਏ ਤਿੰਨ। ਚੌਥੀ ਦਾ ਦੱਸੋ ਜੀ ਹੁਣ ਗਾਹਾਂ।
ਬਾਈ, ਚੌਥੀ ਜਿਹੜੀ ਵੱਛੀ ਹੈਗੀ ਇਹਦੇ ਫੇਸ ਦੀ ਬਿਊਟੀ ਦੇਖ ਲਓ ਤੁਸੀਂ,
ਹਾਂਜੀ, ਠੀਕ ਹੈ ਜੀ।
ਫਰੀਡਮ ਬੁੱਲ ਦੀ ਵੱਛੀ ਹੈਗੀ ਇਹ ਏ ਬੀ ਐਸ ਦੀ।
ਹਾਂਜੀ, ਠੀਕ ਹੈ ਜੀ।
ਇਹਦਾ ਉੱਪਰਲਾ ਸਟਰਕਚਰ ਆ ਜਿਹੜਾ ਬਹੁਤ ਸੌਫਟ ਸਕਿਨ ਦੀ ਤੇ ਸ਼ਾਈਨਿੰਗ ਵਾਲੀ ਹੈ, ਤੇ ਥੱਲੇ ਝੋਲੀ ਦੇਖ ਲਿਓ, ਜਿਹੜਾ ਉਹਦਾ ਆਰਡਰ ਆ, ਕੁਆਲਿਟੀ ਹੈ ਜਿਹੜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਮਦਰ ਦਾ ਵੀਰੇ ਬਿਆਲੀ ਤਰਤਾਲੀ ਕਿਲੋ ਦਾ ਰਿਕਾਰਡ ਹੈਗਾ ਤੇ ਡਿਮਾਂਡ ਇਹਦੀ ਵੀ ਚਾਲੀ ਹਜ਼ਾਰ, ਇਹ ਚੋਂ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭਰਾ, ਪੰਜਵੀਂ ਦਾ ਦੱਸੋ ਜੀ।
ਇਹ ਬਾਈ ਹੈਗੀ ਆ ਤੇਰਾਂ ਚੌਦਾਂ ਮੰਥ ਦੀ ਏਜ ਦੀ, ਐਵਰੈਸਟ ਬੁੱਲ ਦੀ ਖੁਦ ਆ ਇਹ A B S ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਥੱਲੇ ਥਣ ਝੋਲੀ ਦੀ ਸਾਫ ਆ, ਇਹ ਹੀਟ ਚ ਆਈ ਹੋਈ ਆ ਵੱਛੀ ਨਾਰਮਲ ਜੀ।
ਠੀਕ ਹੈ ਜੀ। ਠੀਕ।
ਤੇ ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਪੰਜਵੇਂ ਦਾ। ਅੱਗੇ ਜਿਹੜੀ ਫੇਸ ਦੀ ਬਿਊਟੀ ਆ, ਹਾਈਟ ਲੈਂਥ ਤੇ ਜਿਹੜੀਆਂ ਪੜੀਆਂ ਪੁਲੀਆਂ ਪੂਰੀਆਂ ਫੁੱਲ ਆ, ਇਹ ਟੀਕੇ ਦੇ ਕਾਬਲ ਆ ਬਾਈ ਚਾਰੇ ਵੱਛੀਆਂ ਵੱਡੀਆਂ ਜਰਸੀ ਛੱਡ ਕੇ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ?
ਰੇਟ ਇਹਦਾ ਬਾਈ ਪੈਂਤੀ ਹਜ਼ਾਰ ਰੁਪਈਆ ਜੀ। ਜੇ ਕੋਈ ਇਕੱਠਿਆਂ ਲਊਗਾ ਤਾਂ ਬਾਈ ਆਪਾਂ ਛੱਤੀ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ ਐਚ ਐਫ ਚਾਰੇ।
ਠੀਕ ਹੈ ਜੀ। ਹਾਂਜੀ।
ਤੇ ਜੇ ਕੋਈ ਜਰਸੀ ਸਮੇਤ ਲਊਗਾ ਬਾਈ, ਜਰਸੀ ਦੇ ਸਮੇਤ ਪੈਂਤੀ ਹਜ਼ਾਰ ਦੇ ਹਿਸਾਬ ਨਾਲ ਇਹ ਚਾਰੇ ਤੇ ਜਰਸੀ ਪੱਚੀ ਹਜ਼ਾਰ ਦੇ ਹਿਸਾਬ ਨਾਲ ਡਿਲੀਵਰੀ ਆਪਾਂ ਕਰ ਦਿਆਂਗੇ ਫ੍ਰੀ ਜਿੱਥੇ ਮਰਜ਼ੀ ਹੋਵੇ।
ਹੂੰ ਠੀਕ ਹੈ ਜੀ।
ਹਾਂਜੀ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਡਿਲੀਵਰੀ ਫ੍ਰੀ ਆ, ਕਿਰਾਇਆ ਫ੍ਰੀ ਆ, ਦੂਰ ਨੇੜੇ।
ਤੇ ਬਾਕੀ ਬਾਈ ਸਮੀਆਂ ਪਲੀਆਂ, ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊਗਾ, ਚੰਗੀਆਂ ਵੱਛੀਆਂ ਨਹੀਂ ਆ, ਫੁੱਲ ਕੁਆਲਿਟੀ ਦੀਆਂ, ਫੁੱਲ ਹੀ ਵਜਣਾ, ਟੀਕੇ ਦੇ ਕਾਬਲ ਆ ਚਾਰੇ ਵੱਛੀਆਂ ਇਹ।
ਠੀਕ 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 ਹੈ,
ਚਾਹੇ ਕੋਈ ਪੰਦਰਾਂ ਦਿਨਾਂ ਚ ਟੀਕਾ ਦੇ ਲਓ, ਚਾਹੇ ਦਸਾਂ ਦਿਨਾਂ ਚ, ਬਾਕੀ ਇਹਨਾਂ ਦੇ ਬੋਲਣ ਤੇ ਡਿਪੈਂਡ ਹੈ ਜੀ।
ਠੀਕ ਹੈ ਬਾਈ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਜੇ ਕਿਸੇ ਨੇ ਇਦਾਂ ਦੀ ਆਰਡਰ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.